Good morning everyone. ਅੱਜ ਅਸੀਂ ਕਰਨ ਜਾ ਰਹੇ ਹਾਂਗੇ ਰੀਜ਼ਨਿੰਗ ਦਾ ਚੈਪਟਰ, ਤਰਕ ਸ਼ਕਤੀ ਜਿਹਨੂੰ ਕਿਹਾ ਜਾਂਦਾ ਹੈਗਾ। ਰੀਜ਼ਨਿੰਗ ਦੇ ਵਿੱਚ ਅਸੀਂ ਅੱਜ ਕਰ ਰਹੇ ਕਾਊਂਟਿੰਗ ਆਫ ਫਿਗਰਸ, ਚਿੱਤਰਾਂ ਦੀ ਗਣਨਾ। ਇਸ ਦੇ ਵਿੱਚ ਸਾਡੇ ਕੋਲੋਂ ਐਗਜ਼ਾਮੀਨਰ ਤਿੰਨ ਤਰ੍ਹਾਂ ਦੇ ਸਵਾਲ ਪੁੱਛਦਾ ਹੈ। ਪਹਿਲਾ ਉਹ ਪੁੱਛਦਾ ਗਾ ਸਕੁਆਇਰ, ਯਾਨੀ ਕਿ ਵਰਗ ਦੇ ਆਧਾਰ ਤੇ ਕਾਊਂਟਿੰਗ ਕਰਨੀ ਹੁੰਦੀ ਹੈ ਸਾਨੂੰ। ਦੂਸਰਾ ਸਾਡੇ ਕੋਲ ਉਹ ਪੁੱਛਦਾ ਆਇਤ, ਆਇਤ ਦੇ, ਤੇ ਤੀਸਰਾ ਸਾਡੇ ਕੋਲੇ ਪੁੱਛਦਾ ਉਹ ਤ੍ਰਿਭੁਜ। ਇਹ ਤਿੰਨ ਤਰ੍ਹਾਂ ਦੇ ਸਵਾਲ ਐਗਜ਼ਾਮੀਨਰ ਇਸ ਦੇ ਵਿੱਚ ਪੁੱਛਦਾ ਗਾ। ਗੱਲ ਕਰੀਏ ਅਸੀਂ ਇਸ ਦੀ ਤਰਕ ਦੇ ਆਧਾਰ ਤੇ, ਇਸ ਨੂੰ ਅਸੀਂ ਕਹੀਏ ਤਰਕ ਸ਼ਕਤੀ ਰੀਜ਼ਨਿੰਗ ਦਾ ਚੈਪਟਰ ਹੁੰਦਾ ਹੈ। ਜਿਵੇਂ ਕਿ ਵਰਗਾਂ ਦੀ ਗੱਲ ਕਰੀਏ, ਵਰਗਾਂ ਦੀ ਸੰਖਿਆ ਸਾਥੋਂ ਪੁੱਛੀ ਜਾਂਦੀ ਹੈਗੀ। ਸਾਨੂੰ ਕੁਝ ਇਸ ਤਰ੍ਹਾਂ ਦੀ ਉਹ ਆ ਜੋ ਦਿੰਦਾ ਗਾ ਡਾਇਗਰਾਮ, ਅਤੇ ਫਿਰ ਪੁੱਛਿਆ ਜਾਂਦਾ ਗਾ ਕਿ ਇਸ ਦੇ ਵਿੱਚ ਕਿੰਨੇ ਵਰਗ ਹੋਣਗੇ। ਹੁਣ ਜੇ ਅਸੀਂ ਇਸ ਨੂੰ ਗਿਣਨ ਰੱਖੀਏ ਤਾਂ ਇਸ ਦੇ ਵਿੱਚ ਕਿੰਨੇ ਵਰਗ ਹੋਣਗੇ, ਤਾਂ ਸਾਡਾ ਸਮਾਂ ਜਿਹੜਾ ਬਹੁਤ ਲੰਘ ਜਾਏਗਾ। ਪਰ ਇਸ ਨੂੰ ਗਣਨਾ ਕਰਨ ਦਾ ਇੱਕ ਜੋ ਸੂਤਰ ਹੈ, ਉਹ ਅਸੀਂ ਕੀ ਕਰਾਂਗੇ, ਪਹਿਲਾਂ ਇਸ ਦੀ ਨੰਬਰਿੰਗ ਕਰ ਲੈਣੀ ਆ ਅਸੀਂ, ਇੱਕ, ਦੋ, ਤਿੰਨ, ਚਾਰ। ਵਰਟੀਕਲ ਅਤੇ ਹੋਰੀਜ਼ੋਨਟਲ ਦੋਨਾਂ ਪ੍ਰਕਾਰ ਅਸੀਂ ਇਹਦੀ ਨੰਬਰਿੰਗ ਕਰ ਲੈਣੀ ਆ, ਦੋ, ਤਿੰਨ, ਚਾਰ। ਹੁਣ ਇਸ ਦੀ ਕੀ ਕਰਨਾ ਸੀ, ਪਿੱਛੇ ਵਾਲੇ ਤੋਂ ਲੈ ਕੇ ਨਾ ਇਸ ਦੀ ਆਪਸ ਦੇ ਵਿੱਚ ਮਲਟੀਪਲਾਈ ਕਰਵਾ ਦੇਣੀ ਹੈ, ਗੁਣਾ ਕਰਵਾ ਦੇਣੀ ਆ। ਚਾਰ ਗੁਣਾ ਚਾਰ ਸਾਡੇ ਕੋਲੇ ਕਿੰਨਾ ਹੋ ਜਾਏਗਾ? ਸੋਲਾਂ। ਤਿੰਨ ਗੁਣਾ ਤਿੰਨ ਸਾਡੇ ਕੋਲੇ ਕੀ ਹੋ ਜਾਏਗਾ? ਨੌ। ਦੋ ਗੁਣਾ ਦੋ ਸਾਡੇ ਕੋਲੇ ਕੀ ਹੋ ਜਾਏਗਾ? ਚਾਰ। ਇੱਕ ਗੁਣਾ ਇੱਕ ਸਾਡੇ ਕੋਲੇ ਹੋ ਜਾਏਗਾ ਇੱਕ। ਜਦੋਂ ਅਸੀਂ ਇਸ ਦੀ ਕਾਊਂਟਿੰਗ ਕਰਵਾਈ ਤਾਂ ਹੁਣ ਸਾਡੇ ਕੋਲੇ ਉੱਤਰ ਕੀ ਆਇਆ? ਜੇ ਇਹਨਾਂ ਦਾ ਜੋੜ ਹੋਊਗਾ ਜੋ ਸਾਡੇ ਕੋਲ ਵਰਗਾਂ ਦੀ ਸੰਖਿਆ ਹੋ ਜਾਵੇਗੀ ਵੀਹ ਤੇ ਤੀਹ। ਆਨਸਰ ਸਾਡਾ ਕੀ ਹੋ ਜਾਏਗਾ ਕਿ ਇਸ ਦੇ ਵਿੱਚ ਤੀਹ ਵਰਗ ਹਨ। I hope ਤੁਹਾਨੂੰ ਕਲੀਅਰ ਹੋਇਆ ਹੋਵੇਗਾ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਤੇ।
ਹੁਣ ਸਾਡੇ ਕੋਲੇ ਜਿਵੇਂ ਸਾਨੂੰ ਫਿਗਰ ਦੇਤੀ ਇੱਕ, ਇੱਕ, ਦੋ, ਤਿੰਨ, ਇਸ ਤਰ੍ਹਾਂ ਦੀ ਡਾਇਗਰਾਮ ਸਾਨੂੰ ਦੇਤੀ ਤੇ ਇਸ ਦੇ ਵਿੱਚ ਉਸਨੇ ਪੁੱਛ ਲਿਆ ਸਾਨੂੰ ਕਿ ਵਰਗਾਂ ਦੀ ਸੰਖਿਆ ਕੀ ਹੋਵੇਗੀ, ਇਸ ਦੇ ਵਿੱਚ ਵਰਗਾਂ ਦੀ ਸੰਖਿਆ ਜੋ ਕਿੰਨੀ ਹੋਵੇਗੀ। ਤਾਂ ਅਸੀਂ ਕੀ ਕਰਨਾ, ਲਾਸਟ ਤੋਂ ਇਸ ਦੀ ਮਲਟੀਪਲਾਈ ਕਰਵਾਉਣੀ ਹੈ। ਇੱਦਾਂ ਤਿੰਨ ਗੁਣਾ ਪੰਜ ਦੇ ਵਿੱਚ ਅਸੀਂ ਕਰਿਆ ਪੰਦਰਾਂ ਆਇਆ ਸਾਡੇ ਕੋਲੇ। ਫਿਰ ਅਸੀਂ ਦੋ ਗੁਣਾ ਚਾਰ ਕੀਤਾ ਤਾਂ ਸਾਡੇ ਕੋਲੇ ਕੀ ਆਊਗਾ, ਦੋ ਗੁਣਾ ਚਾਰ ਕਰਾਵਾਂਗੇ ਸਾਡੇ ਕੋਲੇ ਅੱਠ ਆਊਗਾ, ਠੀਕ ਹੈ। ਫਿਰ ਇੱਕ ਗੁਣਾ ਅਸੀਂ ਤਿੰਨ ਕਰਵਾਇਆ, ਸਾਡੇ ਕੋਲ ਤਿੰਨ ਉੱਤਰ ਆਏਗਾ। ਜਦੋਂ ਅਸੀਂ ਇਸ ਦਾ ਕਾਊਂਟ ਕਰਕੇ ਇਸ ਨੂੰ ਅਸੀਂ ਦੇਖਿਆ ਪੰਦਰਾਂ, ਅੱਠ ਤੇ ਤਿੰਨ ਦਾ ਜੋੜ ਸਾਡੇ ਕੋਲ ਕੀ ਆਏਗਾ, ਛੱਬੀ, ਛੱਬੀ ਵਰਗਾਂ ਦੀ ਸੰਖਿਆ ਇਸ ਦੇ ਵਿੱਚ ਆਨਸਰ ਸਾਡੇ ਕੋਲ ਕੀ ਆਏਗਾ, ਛੱਬੀ। ਹੁਣ ਗੱਲ ਕਰੀਏ ਅਸੀਂ, ਇੱਕ ਪ੍ਰਸ਼ਨ ਤੁਹਾਡੇ ਲਈ ਹੋਮਵਰਕ ਹੈ। ਹੋਮਵਰਕ ਦੇ ਵਿੱਚ ਤੁਸੀਂ ਕੀ ਕਰਨਾ ਹੈ, ਕਾਊਂਟਿੰਗ ਆਫ ਫਿਗਰਸ ਦੇ ਵਿੱਚ ਤੁਸੀਂ ਇਹ ਵਾਲਾ ਸਵਾਲ ਨੂੰ ਹੱਲ ਕਰਨਾ ਹੈ। I hope ਤੁਹਾਨੂੰ ਕਾਊਂਟਿੰਗ ਆਫ ਫਿਗਰਸ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ। ਲਓ ਜੀ, ਇਸ ਦਾ ਕੀ ਆਨਸਰ ਆਏਗਾ ਤੁਸੀਂ ਕਮੈਂਟ ਦੇ ਵਿੱਚ ਕਮੈਂਟ ਲਿਖਣਾ। ਗੱਲ ਕਰੀਏ ਆਇਤ ਦੀ, ਆਇਤ ਦਾ ਅਸੀਂ ਕੀ ਕਰ ਦਿਆਂਗੇ, ਫੋਰ ਐਗਜ਼ਾਮਪਲ ਸਾਨੂੰ ਆਇਤ ਦੇ ਦਿੱਤਾ ਇਸ ਪ੍ਰਕਾਰ ਦਾ। ਆਇਤ ਦਾ ਤੁਹਾਨੂੰ ਪਤਾ ਹੈ ਦੋ ਭੁਜਾਵਾਂ ਸਮਾਨ ਹੁੰਦੀਆਂ ਨੇ। ਜਦੋਂ ਅਸੀਂ ਆਇਤ ਦੀ ਦੇਖਿਆ, ਆਇਤ ਕੀ ਬਣਾਇਆ ਸੀ, ਇੱਕ, ਦੋ, ਤਿੰਨ, ਚਾਰ, ਇਹੋ ਜੀ ਸਾਡੇ ਕੋਲ ਉਸਨੇ ਡਾਇਗਰਾਮ ਦਿੱਤੀ ਤੇ ਹੁਣ ਇਸ ਦੇ ਵਿੱਚ ਪੁੱਛ ਲਿਆ ਸਾਤੋਂ ਕਿ ਆਇਤ ਦੀ ਸੰਖਿਆ ਕੀ ਹੋਏਗੀ, ਇਸ ਦੇ ਵਿੱਚ ਕਿੰਨ ਇਸ ਡਾਇਗਰਾਮ ਦੇ ਵਿੱਚ ਕਿੰਨੇ ਆਇਤ ਹੋਣਗੇ। ਹੁਣ ਅਸੀਂ ਇਸ ਨੂੰ ਗਣਨਾ ਨਹੀਂ ਕਰ ਸਕਦੇ। ਆਇਤ ਦੀ ਇੱਕ ਖਾਸੀਅਤ, ਆਇਤ ਦੇ ਵਿੱਚ ਸਕੁਆਇਰ ਵੀ ਕਾਊਂਟ ਹੁੰਦਾ, ਕਿਉਂਕਿ ਸਾਰੇ ਸਕੁਆਇਰ ਆਇਤ ਹੁੰਦੇ ਨੇ। ਅਸੀਂ ਇਸ ਨੂੰ ਕਿੱਦਾਂ ਸੋਲਵ ਕਰਾਂਗੇ? ਵਰਗ ਦੇ ਵਿੱਚ ਅਸੀਂ ਨੇ ਮਲਟੀਪਲਾਈ ਕਰਵਾਇਆ ਸੀ, ਇਸ ਦੇ ਵਿੱਚ ਅਸੀਂ ਦਾ ਪਹਿਲਾਂ ਜੋੜ ਕਰਵਾਵਾਂਗੇ। ਹੁਣ ਅਸੀਂ ਦੇਖਿਆ ਪੰਜ ਔਰ ਪੰਜ ਦਸ, ਇਹਨਾਂ ਸੰਖਿਆ ਦਾ ਆਪਸ ਵਿੱਚ ਜੋੜ ਕਿੰਨਾ ਆਇਆ? ਦਸ। ਦਸ ਤੇ ਪੰਜ ਪੰਦਰਾਂ। ਇੱਧਰ ਸਾਡੇ ਕੋਲ ਜੋੜ ਕੀ ਆਇਆ? ਇਹ ਸੰਖਿਆਵਾਂ ਦਾ ਜੋੜ ਪੰਦਰਾਂ ਆਇਆ। ਪੰਦਰਾਂ ਗੁਣਾ ਦਸ ਕੀਤਾ, ਸਾਡੇ ਕੋਲ ਆਨਸਰ ਕੀ ਆਏਗਾ? ਡੇਢ ਸੌ। ਇਸ ਦੇ ਵਿੱਚ ਜੋ ਆਇਤ ਨੇ ਉਹ ਸਾਡੇ ਕੋਲੇ ਦਸ ਆ ਜਾਣਗੇ, ਯਾਨੀ ਕਿ ਕਿਊਬ, ਆਇਤ ਕਿਊਬ। ਠੀਕ ਹੈ, ਇਹ ਸਾਡੇ ਕੋਲੇ ਡੇਢ ਸੌ ਇਸ ਦਾ ਉੱਤਰ ਆ ਜਾਵੇਗਾ। ਇੱਕ ਉਦਾਹਰਨ ਅਸੀਂ ਹੋਰ ਦੇਖਦੇ ਹਾਂ ਆਇਤ ਦੇ ਵਿੱਚ ਹੀ। ਸਾਨੂੰ ਇਸ ਤਰ੍ਹਾਂ ਦੀ ਕੋਈ ਡਾਇਗਰਾਮ ਸ਼ੋ ਕਰਵਾਈ। ਹੁਣ ਅਸੀਂ ਕੀ ਦੇਖਿਆ, ਇੱਧਰ ਸਾਡਾ ਜੋੜ ਕਿੰਨਾ ਆਇਆ? ਪੰਜ ਦਾ ਛੇ। ਇੱਧਰ ਜੋੜ ਅਸੀਂ ਕਰਵਾਇਆ ਤਿੰਨ ਤਿੰਨ ਛੇ, ਛੇ ਤੇ ਚਾਰ ਦਸ। ਹਾਂਜੀ, ਹੁਣ ਅਸੀਂ ਛੇ ਗੁਣਾ ਦਸ ਕੀਤਾ ਤਾਂ ਸਾਡੇ ਕੋਲ ਉੱਤਰ ਕਿੰਨਾ ਆਇਆ? ਸੱਠ। ਇਸ ਦੇ ਵਿੱਚ ਆਇਤ ਸੱਠ ਹੋਣਗੇ। ਹੁਣ ਇੱਕ ਸਵਾਲ ਤੁਹਾਡੇ ਲਈ ਹੋਮਵਰਕ ਹੈ, ਕਿੰਨੇ ਆਇਤ ਹਨ, ਇਹ ਤੁਸੀਂ ਸੋਲਵ ਕਰਨਾ। ਗੱਲ ਕਰੀਏ ਸੀ ਟਾਈਪ ਨੰਬਰ ਤਿੰਨ ਦੀ, ਇਸ ਦੇ ਵਿੱਚ ਜੋ ਪੁੱਛਿਆ ਜਾਂਦਾ ਤ੍ਰਿਭੁਜਾਂ ਦੀ ਸੰਖਿਆ ਵਾ, ਤ੍ਰਿਭੁਜ ਦੀ ਸੰਖਿਆ ਵਾ, ਕਿੰਨੇ ਤ੍ਰਿਭੁਜ ਹਨ। ਹਾਂਜੀ, ਤ੍ਰਿਭੁਜਾਂ ਦੀ ਸੰਖਿਆ ਵਾ ਦੇ ਅਸੀਂ ਕੱਢਣ ਦੇ ਲਈ ਅਸੀਂ ਕੀ ਕਰਦੇ ਆਂਗੇ, ਆਪਸ ਦੇ ਵਿੱਚ ਇਹਨਾਂ ਦਾ ਜੋੜ ਕਰਵਾ ਦਿੰਦੇ ਹਾਂ।
ਇੱਕ, ਦੋ, ਤਿੰਨ, ਚਾਰ। ਫੋਰ ਐਗਜ਼ਾਮਪਲ, ਇਹ ਡਾਇਗਰਾਮ ਦੇ ਵਿੱਚ ਤ੍ਰਿਭੁਜਾਂ ਦੀ ਸੰਖਿਆ ਪੁੱਛੀ ਗਈ ਹੈ, ਤਾਂ ਅਸੀਂ ਕੀ ਕਰਾਂਗੇ? ਇਹਨਾਂ ਦਾ ਜਦੋਂ ਜੋੜ ਕਰਾਇਆ, ਇੱਕ ਪਲੱਸ ਦੋ ਪਲੱਸ ਤਿੰਨ ਪਲੱਸ ਚਾਰ, ਸਾਡੇ ਕੋਲ ਕੀ ਜੋੜ ਆਇਆ? ਦਸ is equal to ten। ਇਸ ਦੇ ਵਿੱਚ ਤ੍ਰਿਭੁਜਾਂ ਦੀ ਸੰਖਿਆ ਕੀ ਹੈ? ਦਸ ਹੈ। ਅੱਗੇ ਡਾਇਗਰਾਮ ਹੋਰ ਦੇ ਦਿੰਦਾ ਹੈ। ਇਸ ਸਿੰਪਲ। ਹੁਣ ਇਸ ਦੇ ਵਿੱਚ ਹੀ ਜੇਕਰ ਇਸ ਨੂੰ ਐਗਜ਼ਾਮੀਨਰ ਔਖਾ ਬਣਾਏਗਾ ਤਾਂ ਇਹੋ ਜਿਹੀ ਡਾਇਗਰਾਮ ਦੇਵੇਗਾ, ਇੱਕ, ਦੋ, ਤੇ ਹੁਣ ਇਸ ਦੇ ਵਿੱਚ ਕੀ ਸਿਰਫ ਤੁਸੀਂ ਕੀ ਚੇਂਜਸ ਕਰਨਾ? ਇਸ ਦਾ ਜੋੜ ਸਾਡੇ ਕੋਲ ਦਸ ਆਇਆ ਤੇ ਇੱਕ, ਦੋ, ਤਿੰਨ, ਦਸ ਗੁਣਾ ਤਿੰਨ ਕਰਵਾਇਆ ਤਾਂ ਸਾਡੇ ਕੋਲ ਇਸ ਦਾ ਕੀ ਆਏਗਾ ਆਨਸਰ? ਤੀਹ ਹੋ ਜਾਵੇਗਾ। ਅਜਿਹੇ ਹੀ ਸਵਾਲਾਂ ਦੇ ਵਿੱਚ ਅਜਿਹੇ ਹੀ ਟ੍ਰਿਕਸ ਦੇ ਨਾਲ ਤੁਸੀਂ ਇਸ ਨੂੰ ਬਹੁਤ ਹੀ ਆਸਾਨੀ ਦੇ ਨਾਲ ਹੱਲ ਕਰ ਸਕਦੇ ਹੋ। ਜੇਕਰ ਕਲਾਸ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪੰਜਾਬ ਪੁਲਿਸ, ਪੰਜਾਬ ਪਟਵਾਰੀ ਅਤੇ ਪੰਜਾਬ ਦੇ ਹੋਰ ਕੰਪੀਟੀਟਿਵ ਐਗਜ਼ਾਮਸ ਦੇ ਲਈ ਅਤੇ ਅਦਰ ਸਟੇਟ ਐਗਜ਼ਾਮ ਸੈਂਟਰ ਸਰਕਾਰ ਦੇ ਲਈ ਤੁਸੀਂ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ।